ਮਤੇਗੜ ਸਾਹਿਬ ਤੋਂ ਬੀਜੇਪੀ ਦੇ ਉਮੀਦਵਾਰ ਜਦਾਰ ਸਿੰਘ ਪੱਟੀ ਨੇ ਅੱਜ ਪੰਜਾਬ ਸਰਕਾਰ ਨੂੰ ਭੰਡਿਆ ਹੈ ਤੇ ਕਿਹਾ ਹੈ ਕਿ ਸਰਕਾਰ ਪੰਚਾਇਤੀ ਚੋਣਾਂ ਤੋਂ ਭੱਜੀ ਹੈ ਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਅਤੇ ਜਿਹੜੇ ਸਾਡੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਹੋਏ ਨੇ ਉਹ ਸਰਾਸਰ ਗਲਤ ਹੈ ਤੇ ਛੋਟੇ-ਛੋਟੇ ਅਲੀਗੇਸ਼ਨਾਂ ਨੂੰ ਲੈ ਕੇ ਸਾਡੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਤੇ ਆਪਣੇ ਉਮੀਦਵਾਰਾਂ ਨੂੰ ਐਮਐਲਏ ਨੇ ਜਿਤਾ ਲਿਆ ਤੇ ਉਹਨਾਂ ਨੇ ਹੋਰ ਕੀ ਕਿਹਾ ਤੁਹਾਨੂੰ ਸੁਣਾਉਨੇ ਆਂ ਜੱਗ ਜਾਣਦਾ ਕਿ ਬਹੁਤ ਵੱਡੇ ਝੂਠੇ ਵਾਦੇ ਗੱਡੀਆਂ ਤਸल्लियां ਲੋਕਾਂ ਨੂੰ ਦੇ ਕੇ ਔਰ ਪਾਣੀਆਂ ਸਰਕਾਰਾਂ ਨੂੰ ਭੰਡ ਕੇ ਆਮ ਆਦਮੀ ਪਾਰਟੀ ਨੇ ਕਿਸਰਵੰਦੂ ਕੇਜੀਵਾਲ ਨੇ ਭਗਵੰਤ ਮਾਨ ਨੇ ਇਹਨਾਂ ਲੋਕਾਂ ਨੇ ਪੰਜਾਬ ਸਰਕਾਰ ਮਲਾਈ ਸੀ ਲੋਕਾਂ ਨੇ ਤਾਂ ਕੋਈ ਦੋਸ਼ ਨਹੀਂ 92 ਐਮਐਲਏ ਜਿੱਤ ਕੇ ਜਿੱਤੇ ਔਰ ਉਦੋਂ ਬਾਅਦ ਜੋ ਵਾਅਦਾ ਵੀ ਕੀਤਾ ਸੀ ਇੱਕ ਪੂਣੀ ਨਹੀਂ 31 ਗੱਲਾਂ ਤੋਂ ਬਿਨਾ ਆ ਮੈਂ ਬੜਾ ਦੁੱਖ ਹੋਇਆ ਇਸ ਗੱਲ ਦਾ ਕੀ ਔਰ ਅਰਾਨੀ ਵੀ ਆ ਇੱਕੋ ਇੱਕ ਚੀਜ਼ ਸੀ ਲੋਕਾਂ ਦੀ ਉਹ ਲੋਕਾਂ ਨੇ ਖੇਡ ਦੀ ਖੇਡ ਸੀਗੀ ਇਹ ਲੋਕਤੰਤਰ ਦਾ ਬੁਨਿਆਦ ਆ ਜਿਹੜੀ ਪੰਚਾਇਤੀ ਚੋਣਾਂ ਨੇ ਔਰ ਇਹ ਇਹਦੇ ਵਿੱਚ ਵੀ ਐਡਾ ਵੱਡਾ ਤੱਕਾ ਕਿਤੇ ਤੇ ਖਰਚਾ ਹੀ ਕੋਈ ਨਹੀਂ ਲੱਗਦਾ ਕਿਤੇ ਤੇ ਕੋ ਖਜ਼ਾਨਾ ਨਹੀਂ ਲੱਗਦਾ ਕੋਈ ਬਹੁਤਾ ਹੋਰ ਪ੍ਰਬੰਧ ਕਰਨ ਦੀ ਲੋੜ ਨਹੀਂ ਹੈ ਸਿਰਫ ਲੋਕਾਂ ਦਾ ਇਮਾਨਦਾਰੀ ਨਾਲ ਲੋਕਾਂ ਦੀਆਂ ਵੋਟਾਂ ਪਾਉਂਦੀਆਂ ਸੀ ਇਹਦੇ ਵਿੱਚ ਵੀ ਏਡੀ ਵੱਡੀ ਤਾਲੀ ਮਚਾਈ ਆ ਸਾਰੇ ਪੰਜਾਬ ਵਿੱਚ ਫਾਸਟੌਰ ਦੇ ਸਾਡੇ ਜ਼ਿਲ੍ਹੇ ਵਿੱਚ ਔਰ ਹਰ ਇੱਕ ਬੰਦਾ ਤਰਾ ਤਰਾ ਕਰਦਾ ਚੰਗੇ ਭਲੇ ਬੰਦਿਆਂ ਦੇ ਜਿਨ੍ਹਾਂ ਨੇ ਵਕੀਲਾਂ ਤੋਂ ਵਿਚਾਰਿਆਂ ਤੋਂ ਕਾਗਜ਼ ਭਰਾਏ ਔਰ ਬੜੀ ਤਸੱਲੀ ਨਾਲ ਅਸੀਂ ਸਾਰਿਆਂ ਦੇ ਜ਼ਿੰਮੇਵਾਰੀ ਨਾਲ ਅਸੀਂ ਡਾਕੂਮੈਂਟੇਸ਼ਨ ਕਰਕੇ ਦਿੱਤੀ ਆ ਔਰ ਉਦੋਂ ਬਾਅਦ ਛੋਟੇ ਛੋਟੇ ਅਲੀਗੇਸ਼ਨ ਕਿ ਆ ਕੋਈ ਰੈਂਪ ਬਣਾਇਆ ਹੋਇਆ ਜੀ ਔਰ ਕਿਤੇ ਕੋਈ ਵਾਧਰਾ ਵਾਧਰਾ ਕੱਢਿਆ ਹੋਇਆ ਉਹ ਇੰਨਾ ਗੱਲਾਂ ਨੂੰ ਕਿਸੇ ਨੇ ਕੋਈ ਦੋ ਕਮਲੇ ਰੱਖੇ ਨੇ ਆਪਣੇ ਪਾਣੀ ਪਾਉਣ ਨੂੰ ਬੱਚੇ ਸ਼ਾਮ ਨੂੰ ਪਾਣੀ ਪਾ ਲਦੇ ਆ ਕਿਸੇ ਨੇ ਕੋਈ ਬੇਲ ਲਾਈ ਆ ਜੀ ਇਹਨਾਂ ਕਨਕ੍ਰੀਟਮੈਂਟ ਆ ਕਈ ਜਗ੍ਹਾ ਦੇ ਉੱਤੇ ਤਾਂ ਕੰਪਲੇਨਟੈਂਟ ਦੇ ਕੰਪਲੇਂਟ ਤੇ ਦਸਕਤੇ ਹੀ ਹੈਗੇ ਤਾਂ ਵੀ ਪੇਪਰ ਰਜੈਕਟ ਉਹਦੇ ਚਾਰ ਭਰੇ ਨੇ ਚਾਰਾਂ ਦੀ ਰਜੈਕਟ ਕਿਤੇ ਕਿਸੇ ਵਿਧਾਨ ਸੰਵਿਧਾਨ ਚ ਕਿਸੇ ਕਾਨੂੰਨ ਚ ਨਹੀਂ ਲਿਖਿਆ ਹੋਇਆ ਕਿ ਰੈਂਪ ਜਾਂ ਮਨਵਧਰਾਜ ਆ ਕੋਈ ਗੱਲਾਂ ਔਰ ਇਹਦਾ ਕੋਈ ਦੋਸ਼ ਬਣਦਾ ਅਯੋਗਤਾ ਵਾਸਤੇ ਔਰ ਮੋਰਓਵਰ ਜਿੱਨਾਂ ਚਰ ਕੋਈ ਅਦਾਲਤ ਕਿਸੇ ਨੂੰ ਸਾਬਤ ਨਹੀਂ ਕਰ ਦਿੰਦੀ ਕਿ ਫਲਾਣਾ ਬੰਦਾ ਫਲਾਨੀ ਸਰਕਾਰੀ ਚੀਜ਼ ਤੇ ਉਹ ਕਾਬਜ ਹੈ ਉਹਨਾਂ ਚਰ ਉਹਦੀ ਅਯੋਗਤਾ ਬਣਦੀ ਨਹੀਂ ਤੇ ਸਨਈ ਬਹੁਤ ਵੱਡੀ ਹੈ ਇੰਨੀ ਵੱਡੀ ਧਾਤਲੀ ਆ ਲੋਕਾਂ ਦਾ ਹੱਕ ਖੀਨਿਆ ਗਿਆ ਇਹ ਦੂ ਵੱਡਾ ਸ਼ਰਮਸਾਰ ਕੰਮ ਨਾ ਕਦੇ ਹੋਇਆ ਨਾ ਹੋਣਾ ਤੋ ਇਹ ਦੂ ਬਿਨਾ ਬਹੁਤ ਹੀ ਸੀਨੇ ਪੰਜਾਬ ਦੇ ਜਿਹੜੇ ਭਗਮਨਤ ਮਾਨ ਜੀ ਤੁਹਾਨੂੰ ਟੈਸਟ ਕਰਨੀ ਚਾਹੀਦੇ ਸੀਗੇ ਜਾਂ ਹੈਗੇ ਆ ਜਾਂ ਕਰਨੇ ਤੁਹਾਡਾ ਫਰਜ ਬਣਦਾ ਸੀਗਾ ਇੱਕ ਕੇਜ ਦੀ ਵਾਲਤਾ ਹੁਣ ਬੈਠ ਗਿਆ ਘਰ ਹੁਣ ਥੋੜੀ ਤਿਆਰੀ ਆ ਤੁਸੀਂ ਕਰ ਲਓ ਤੁਹਾਡੇ ਐਮਐਲਏ ਨੇ ਇੰਨਾ ਗੰਦ ਪਾਇਆ ਨਾ ਤੁਹਾਡਾ ਉੱਤੇ ਕੁਝ ਨਾ ਤੁਹਾਡਾ ਥੱਲੇ ਕੁਝ ਇਹ ਇੰਨਾ ਜਿਆਦਾ ਲੋਕਾਂ ਦਾ ਮੈਂ ਕਹਨਾ ਬਹੁਤ ਵੱਡਾ ਇੱਕ ਸਾਡੇ ਮਲਕੋਮ ਅਜਰੇ ਦੇ ਵਿੱਚ ਬੁਰਾ ਹਾਲ ਸਾਰਿਆਂ ਦੀ ਤਿੰਨ ਬੰਦੇ ਸੀ ਸਾਡੇ ਤਿੰਨਾਂ ਦੇ ਕਾਲ ਵੀ ਸਾਡੇ ਸਾਨੀਪੁਰ ਚ ਦੋ ਬੰਦੇ ਸੀ ਦੋਵੇਂ ਰਿਜੈਕਟ ਰਿਉਣੇ ਉੱਤੇ ਸਾਡੇ ਤਿੰਨ ਸੀ ਤਿੰਨਾਂ ਦੇ ਰਿਜੈਕਟ ਬਾਲਪੁਰ ਸਾਡੇ ਦੋ ਸੀ ਦੋਹਾਂ ਦੇ ਰਿਜੈਕਟ ਇੰਨੀ ਧੰਦ ਲਈ ਇੰਨਾ ਬਹੁਤ ਜਿਆਦਾ ਸੀ ਮੈਂ ਥੋੜੇ ਰਾਹੀਂ ਇਸ ਗੱਲ ਦਾ ਸਰਕਾਰ ਤੱਕ ਇਹ ਕੌਂਟੀ ਕਰਨੀ ਚਾਹੁੰਦਾ ਕਿ ਸਾਡਾ ਇਹ ਸਖਤ ਪ੍ਰੋਟੈਸਟ ਜਿਸ ਦਿਨ ਤੋਂ ਅਸੀਂ ਪੜਤਾਲਾ ਹੋਈਆਂ ਨੇ ਸਾਡੇ ਬੰਦੇ ਉੱਥੇ ਗਏ ਅਸੀਂ ਆਪਣਾ ਪ੍ਰੂਫ ਦੇਣ ਦਾ ਯਤਨ ਵੀ ਕੀਤਾ ਪਰ ਕਿਸੇ ਨੇ ਕੋਈ ਪ੍ਰੂਫ ਨਹੀਂ ਲਿਆ ਔਰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਤੁਹਾਡੇ ਕੋਲ ਦੱਸੋ ਕੋਈ ਦੱਸਾਂ ਕਹਿਣਾ ਚਾਹੁੰਦਾ ਸਾਡੀ ਗੱਲ ਹੀ ਤੱਕ ਨਹੀਂ ਸੁਣੀ ਔਰ ਉੱਥੇ ਵੀ ਅਸੀਂ ਸਾਡੇ ਬੰਦਿਆਂ ਨੇ ਪ੍ਰੋਟੈਸਟ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਵੀ ਬੜੇ ਜ਼ਿੰਮੇਵਾਰੀ ਨਾ ਮੈਕੈਨਿਕ ਹਾਂ ਕਿ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਆ ਲੋਕਾਂ ਦੀ ਗੱਲ 'ਚ ਖੜੇ ਆ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਵਰਕਰਸ ਨੇ ਸਾਡੇ ਸਾਰਿਆਂ ਨੇ ਇਲੈਕਸ਼ਨ ਦੇ ਵਾਸਤੇ ਜਿਹੜੀ ਕੋਸ਼ਿਸ਼ ਕੀਤੀਆਂ ਔਰ ਸਾਡੇ ਕੰਮ ਕੰਮ ਚੱਲ ਰਿਹਾ ਜਿਸ ਕਿਸੇ ਨੂੰ ਵੀ ਅਕ੍ਰੋਸ ਪਾਰਟੀ ਲਾਈਨਸ ਸੋ ਅਸੀਂ ਮੇਰਾ ਮੈਂ ਜੀ ਆਇਆਂ ਆਖਦਾ ਕਿਸ ਨੂੰ ਕੋਈ ਤਕਲੀਫਾ ਕਿਸੇ ਦੇ ਪੰਚੀ ਦੇ ਪਾਪ ਤੇ ਪ੍ਰੋਜੈਕਟ ਤੇ ਸਰਪੰਚੀ ਦੇ ਹੋਇਆ ਅਸੀਂ ਆਪਣੇ ਕੋਲੋਂ ਖਰਚਾ ਲਾ ਕੇ ਉਹਨਾਂ ਦਾ ਕੇਸ ਲੜਾਈ ਲੜਾਂਗੇ ਔਰ ਇਹਨੂੰ ਗੱਲ ਨੂੰ ਅੰਜਾਮ ਤੱਕ ਪਹੁੰਚਾਵਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਕਿਵੇਂ ਸਰਪੰਚੀਆਂ ਕਰਦੇ ਆ ਤੇ ਕਿਵੇਂ ਪਿੰਡਾਂ ਦੇ ਵਿੱਚੇ ਵਿਚਰਦੇ ਆ ਇਹਨਾਂ ਨੂੰ ਆਉਣ ਵਾਲਾ ਸਮਾਂ ਇਹਨਾਂ ਨੂੰ ਲੋਕ ਦੱਸਣਗੇ ਔਰ ਅਸੀਂ ਉਹਨਾਂ ਦੇ ਅੱਗੇ ਹੋਵਾਂਗੇ ਠੀਕ ਇਹਦੇ ਨਾਲ ਇਨਸਾਫ ਲੈ ਕੇ ਦੇਵਾਂਗੇ ਔਰ ਹਰ ਗੱਲ ਦੇ ਵਿੱਚ ਅਸੀਂ ਹਾਜ਼ਰ ਹਾਂ ਔਰ ਬਾਦ ਚੜ ਕੇ ਅਸੀਂ ਲੋਕਾਂ ਦੇ ਵਿੱਚ ਖੜੇ ਆ ਔਰ ਹਮੇਸ਼ਾ ਭਾਰਤੀ ਜਨਤਾ ਪਾਰਟੀ ਲੋਕਾਂ ਦੀ ਆਵਾਜ਼ ਚੁੱਕਦੀ ਆ ਰਹੀ ਆ ਔਰ ਹਮੇਸ਼ਾ ਜਿਹੜੇ ਲੋਕਾਂ ਦੀ ਸੇਵਾ ਨੂੰ ਸਮਰਪਤ ਔਰ ਅਸੀਂ ਹਮੇਸ਼ਾ ਸਾਰੇ ਭਾਈਚਾਰੇ ਨੂੰ ਬਣਾ ਕੇ ਰੱਖਣ ਦੇ ਵਿੱਚ ਔਰ ਇਸ ਪੰਜਾਬ ਦੀ ਸਿਹਤ ਠੀਕ ਰਹੇ ਇਸ ਪੰਜਾਬ ਚ ਦਾ ਮਾਹੌਲ ਠੀਕ ਰਹੇ ਇਸ ਵਾਸਤੇ ਸਾਰਿਆਂ ਨੂੰ ਜਾਗਤ ਰੱਖਣ ਦੀ ਲੋੜ ਆ ਕਿ ਛੋਟੀਆਂ ਗੱਲਾਂ ਨੇ ਕੋਈ ਗੱਲ ਨਹੀਂ ਇਹਨਾਂ ਨੇ ਕਰਿਆ ਔਰ ਬਹੁਤ ਮਾੜਾ ਕੰਮ ਕਰਿਆ ਇਹ ਦੂ ਮਾੜਾ ਕੋਈ ਕੰਮ ਹੋ ਨਹੀਂ ਸਕਦਾ ਕੋਈ ਕਾਮਯਾਬ ਇਹ ਕਰਨ ਦਾ ਸੀਗਾ ਬਾਕੀ ਤਾਂ ਇਹਨਾਂ ਦਾ ਕੰਮ ਹੁਣ ਟੁੱਗਿਆ ਪਿਆ ਟਾਈਮ ਇਹਨਾਂ ਦਾ ਖਤਮ ਹੋ ਚੁੱਕਿਆ ਹੁਣ ਤਾਂ ਇਹ ਤਾਂ ਆ ਜਾਂਦੀ ਬੇਰ ਦੇ ਦਿਨ ਨੇ ਜਿਹੜੇ ਕਿ ਇਹਨਾਂ ਨੇ ਪਹਿਨੀ ਕਹਾੜਾ ਮਾਰਿਆ